Punjab twenty four seven T V ਦੇ ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਭ ਦਾ ਕਰਦੇ ਹਾਂ ਸਵਾਗਤ। ਮੈਂ ਹਾਂ Harjit Singh Gill ਤੇ ਆਓ ਸ਼ੁਰੂ ਕਰਦੇ ਹਾਂ ਅੱਜ ਦੀਆਂ ਖਬਰਾਂ। ਇਜ਼ਰਾਈਲ ਨੇ ਕਿਹਾ ਹੈ ਕਿ ਸੰਯੁਕਤ ਅਰਬ ਅਮੀਰਾਤ ਯਾਨੀ ਕਿ ਯੂ ਏ ਈ ਵਿੱਚ ਇੱਕ ਲਾਪਤਾ ਹੋਏ ਯਹੂਦੀ ਪ੍ਰੀਸਟ ਯਾਨੀ ਇੱਕ ਰੱਬੀ ਦੀ ਹੱਤਿਆ ਕਰ ਦਿੱਤੀ ਗਈ ਹੈ। ਇਜ਼ਰਾਈਲ ਨੇ ਇਸ ਘਟਨਾ ਨੂੰ ਅਪਰਾਧਕ ਅਤੇ ਯਹੂਦੀ ਵਿਰੋਧੀ ਇੱਕ ਅੱਤਵਾਦ ਅੱਤਵਾਦੀ ਕਾਰਵਾਈ ਵਜੋਂ ਦੱਸਿਆ ਹੈ ਅਤੇ ਲਾਪਤਾ ਰੱਬੀ ਦੇ ਕਾਤਲਾਂ ਨੂੰ ਲੱਭਣ ਦੀ ਸਹੁੰ ਵੀ ਖਾਧੀ ਹੈ। ਐਤਵਾਰ ਨੂੰ ਯਹੂਦੀ ਧਾਰਮਿਕ ਨੇਤਾ ਦੀ ਲਾਸ਼ ਮਿਲਣ ਤੋਂ ਬਾਅਦ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਦੇ ਦਫ਼ਤਰ ਨੇ ਕਿਹਾ, ਜਵੀ ਕੋਵਨ ਦੀ ਹੱਤਿਆ, ਯਾਨੀ ਕਿ ਜਿਹੜੇ ਉਹ ਰੱਬੀ ਜਵੀ ਕੋਵਨ ਸੀਗੇ, ਉਹਨਾਂ ਦੀ ਹੱਤਿਆ ਇੱਕ ਅਪਰਾਧ ਅਪਰਾਧਿਕ ਯਹੂਦੀ ਵਿਰੋਧੀ ਅੱਤਵਾਦੀ ਘਟਨਾ ਹੈ। ਇਜ਼ਰਾਈਲ ਉਹਨਾਂ ਦੀ ਮੌਤ ਲਈ ਜ਼ਿੰਮੇਵਾਰ ਅਪਰਾਧੀਆਂ ਨੂੰ ਨਿਆਂ ਦੇ ਕਟਹਿਰੇ ਵਿੱਚ ਲਿਆਉਣ ਲਈ ਆਪਣੀ ਪੂਰੀ ਸ਼ਕਤੀ ਨਾਲ ਸਭ ਕੁਝ ਕਰੇਗਾ। ਇਜ਼ਰਾਈਲ ਦੇ ਰਾਸ਼ਟਰਪਤੀ ਆਈਜ਼ੈਕ ਹਰਗੋਜ਼ ਨੇ ਵੀ ਉਹਦੀ ਹੱਤਿਆ ਨੂੰ ਇੱਕ ਘਿਨਾਉਣੀ ਘਟਨਾ ਕਿਹਾ ਹੈ ਤੇ ਇਹ ਯਹੂਦੀ ਵਿਰੋਧੀ ਹਮਲਾ ਹੀ ਕਰਾਰ ਦਿੱਤਾ ਹੈ। ਆਰਥੋਡਾਕਸ ਯਹੂਦੀ ਸੰਗਠਨ ਨਾਲ ਜੁੜਿਆ ਹੋਇਆ ਇਹ ਰੱਬੀ ਜਵੀ ਕੋਗਨ ਵੀਰਵਾਰ ਤੋਂ ਯੂ ਏ ਈ ਵਿੱਚ ਲਾਪਤਾ ਸੀ। ਇਸ ਤੋਂ ਬਾਅਦ ਇਜ਼ਰਾਈਲੀ ਖੁਫੀਆ ਏਜੰਸੀ ਮੋਸਾਦ ਅਤੇ ਯੂ ਏ ਈ ਦੇ ਅਧਿਕਾਰੀਆਂ ਨੇ ਵੀ ਉਸ ਦੀ ਭਾਲ ਸ਼ੁਰੂ ਕੀਤੀ ਸੀ। ਇਜ਼ਰਾਈਲੀ ਅਧਿਕਾਰੀ ਵੀ ਉਹਦੇ ਪਰਿਵਾਰ ਦੇ ਸੰਪਰਕ ਵਿੱਚ ਸਨ। ਇਜ਼ਰਾਈਲੀ ਅਧਿਕਾਰੀਆਂ ਨੇ ਬਿਆਨ ਜਾਰੀ ਕਰਕੇ ਕਿਹਾ ਹੈ ਕਿ ਜਵੀ ਕੋਵਨ ਦੀ ਲਾਸ਼ ਬਰਾਮਦ ਹੋਣ ਤੋਂ ਬਾਅਦ ਉਹਦੀ ਕਾਰ ਵੀ ਉਹਦੇ ਘਰ ਤੋਂ ਇੱਕ ਘੰਟੇ ਦੀ ਦੂਰੀ ਤੋਂ ਮਿਲ ਗਈ ਹੈ। ਅਗਲੀ ਖਬਰ, ਇਜ਼ਰਾਈਲ ਦਾ ਕਹਿਣਾ ਹੈ ਕਿ ਹਮਾਸ ਦੁਆਰਾ ਗਾਜ਼ਾ ਵਿੱਚ ਕਥਿਤ ਤੌਰ ਤੇ ਇੱਕ ਔਰਤ ਬੰਧਕ ਦੀ ਲਾਸ਼ ਨੂੰ ਦਿਖਾਉਣ ਵਾਲੀਆਂ ਫੋਟੋਆਂ ਜਾਰੀ ਕਰਨ ਤੋਂ ਬਾਅਦ ਉਹ ਇਸ ਦੀ ਜਾਂਚ ਕਰ ਰਿਹਾ ਹੈ। ਐਤਵਾਰ ਵਾਲੇ ਦਿਨ ਯਾਨੀ ਅੱਜ ਹੀ ਆਪਣੀ ਹਫ਼ਤਾਵਾਰੀ ਕੈਬਨਿਟ ਮੀਟਿੰਗ ਦੌਰਾਨ ਬੋਲਦਿਆਂ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਨੇ ਕਿਹਾ ਹੈ ਕਿ ਇਸ ਸਮੇਂ ਇਜ਼ਰਾਈਲ ਜਿਹੜਾ ਇਹਨਾਂ ਚਿੱਤਰਾਂ ਦੀ ਪੁਸ਼ਟੀ ਨਹੀਂ ਕਰ ਸਕਦਾ। ਅਸੀਂ ਪਰਿਵਾਰ ਦੇ ਸੰਪਰਕ ਵਿੱਚ ਹਾਂ ਅਤੇ ਸਾਰੇ ਪਰਿਵਾਰਾਂ ਨੂੰ ਇਸ ਸੰਬੰਧਿਤ ਨੋਟਿਸ ਜਾਰੀ ਵੀ ਕੀਤਾ ਗਿਆ ਹੈ। ਸਾਡਾ ਦਿਲ ਉਹਨਾਂ ਦੇ ਨਾਲ ਹੈ। ਨੇਤਨਯਾਹੂ ਨੇ ਕਿਹਾ ਕਿ ਇਜ਼ਰਾਈਲ ਦੀ ਸਰਕਾਰ ਮਰੇ ਹੋਏ ਲੋਕਾਂ ਸਮੇਤ ਸਾਰੇ ਬੰਧਕਾਂ ਨੂੰ ਵਾਪਸ ਲਿਆਉਣ ਲਈ ਵਚਨਬੱਧ ਹੈ। ਹਮਾਸ ਦੇ ਫੌਜੀ ਵਿੰਗ ਨੇ ਸ਼ਨੀਵਾਰ ਨੂੰ ਦਾਅਵਾ ਕੀਤਾ ਕਿ ਇੱਕ ਔਰਤ ਬੰਧਕ ਨੂੰ ਉੱਤਰੀ ਗਾਜ਼ਾ ਦੇ ਇੱਕ ਖੇਤਰ ਵਿੱਚ ਮਾਰਿਆ ਗਿਆ ਸੀ, ਜੋ ਇਜ਼ਰਾਈਲੀ ਹਮਲੇ ਦੇ ਅਧੀਨ ਸੀ। ਇਸ ਨੇ ਉਸ ਦੇ ਨਾਂ ਦੀ ਪਛਾਣ ਨਹੀਂ ਸੀ ਕੀਤੀ, ਪਰ ਬੰਧਕ ਦੀ ਲਾਸ਼ ਦੀਆਂ ਦੋ ਤਸਵੀਰਾਂ ਸਾਂਝੀਆਂ ਕੀਤੀਆਂ ਸਨ। ਇਜ਼ਰਾਈਲ ਨੇ ਇਹ ਜਿਹੜੀ ਮੌਤ ਹੈ, ਇਹਦੇ ਉੱਤੇ ਹਾਲਾਂ ਕੋਈ ਵੀ ਟਿੱਪਣੀ ਨਹੀਂ ਕੀਤੀ।
ਗਾਜ਼ਾ ਦੇ ਸਿਹਤ ਮੰਤਰਾਲੇ ਦਾ ਕਹਿਣਾ ਹੈ ਕਿ ਇਜ਼ਰਾਈਲੀ ਬਲਾਂ ਨੇ ਘੇਰੇ ਹੋਏ ਉੱਤਰ ਵਿੱਚ ਗਾਜ਼ਾ ਸ਼ਹਿਰ ਦੇ ਸੁਜਾਏ ਲਈ ਨਵੇਂ ਨਿਕਾਸੀ ਦੇ ਆਦੇਸ਼ ਜਾਰੀ ਕੀਤੇ ਹਨ, ਯਾਨੀ ਕਿ ਉੱਥੋਂ ਲੋਕਾਂ ਨੂੰ ਫਿਰ ਨਿਕਲ ਜਾਣ ਲਈ ਕਿਹਾ ਹੈ। ਤੇ ਤਾਜ਼ਾ ਚੌਵੀ ਘੰਟਿਆਂ ਦੀ ਜਿਹੜੀ ਆ ਰਿਪੋਰਟਿੰਗ ਆ, ਉਸ ਮਿਆਦ ਦੇ ਵਿੱਚ ਵਿੱਚ ਪੈਂਤੀ ਫਲਸਤੀਨੀਆਂ ਦੀ ਮੌਤ ਹੋ ਗਈ ਹੈ ਤੇ ਚੁਰਾਨਵੇਂ ਜਿਹੜੇ ਆ ਉਹ ਜ਼ਖਮੀ ਹੋਏ ਨੇ। ਕੇਂਦਰੀ ਬਰੂਦ ਤੇ ਦੂਜੇ ਪਾਸੇ ਜਿਹੜੇ ਹਿਜ਼ਬੁੱਲਾ ਹੈ, ਉਹਨਾਂ ਵੱਲੋਂ ਵੀ ਹਮਲੇ ਕਾਫੀ ਨੇ ਤੇ ਜਿਹੜਾ ਕੇਂਦਰੀ ਬਰੂਦ ਤੇ ਵੀ ਵੈਸੇ ਇਜ਼ਰਾਈਲ ਦੇ ਹਮਲੇ ਵਿੱਚ ਮਰਨ ਵਾਲਿਆਂ ਦੀ ਗਿਣਤੀ ਉਨੱਤੀ ਹੋ ਗਈ ਹੈ। ਘੱਟੋ ਘੱਟ ਛਿਆਹਠ ਹੋਰ ਜ਼ਖਮੀ ਹੋ ਗਏ ਨੇ। ਜਿਹੜੇ ਬਚਾਅ ਕਰ ਰਹੇ ਲੋਕ ਨੇ, ਉਹ ਮਲਬੇ ਨੂੰ ਹਟਾਉਣ ਦਾ ਕੰਮ ਕਰ ਰਹੇ ਹਨ। ਦੂਜੇ ਪਾਸੇ ਮੱਧ ਇਜ਼ਰਾਈਲ ਵਿੱਚ ਇੱਕ ਵੱਡਾ ਧਮਾਕਾ ਹੋਇਆ ਦੱਸਿਆ ਜਾਂਦਾ ਹੈ, ਕਿਉਂਕਿ ਹਿਜ਼ਬੁੱਲਾ ਨੇ ਤਿੰਨ ਸੌ ਚਾਲੀ ਡਰੋਨ ਤੇ ਰਾਕਟ ਇਕੱਠੇ ਲਾਂਚ ਕੀਤੇ ਹਨ। ਇਜ਼ਰਾਈਲ ਦੇ ਟੈਂਕਾਂ ਤੇ ਸੈਨਿਕਾਂ ਨੂੰ ਵੀ ਦੱਖਣੀ ਲਬਨਾਨ ਦੇ ਅਲ ਬਿਆਦਾ ਖੇਤਰ ਵਿੱਚ ਇੱਕ ਰਣਨੀਤਿਕ ਪਹਾੜੀ ਤੋਂ ਆਪਣਾ ਕਬਜ਼ਾ ਕੀਤੇ ਹੋਏ ਸਥਾਨ ਤੋਂ ਪਿੱਛੇ ਹਟਣ ਲਈ ਮਜਬੂਰ ਹੋਣਾ ਪਿਆ ਹੈ, ਕਿਉਂਕਿ ਹਿਜ਼ਬੁੱਲਾ ਨੇ ਇਸ ਨੂੰ ਟੈਂਕ ਵਿਰੋਧੀ ਮਿਜ਼ਾਈਲਾਂ ਦੀ ਇੱਕ ਬੈਰਾਜ ਨਾਲ ਨਿਸ਼ਾਨਾ ਬਣਾਇਆ ਹੈ। ਫਿਲਸਤੀਨੀ ਸ਼ਰਨਾਰਥੀਆਂ ਲਈ ਸੰਯੁਕਤ ਰਾਸ਼ਟਰ ਦੀ agency U N R W A ਨੇ ਸ਼ਨੀਚਰਵਾਰ ਨੂੰ ਦੱਖਣੀ ਗਾਜ਼ਾ ਵਿੱਚ ਲਗਭਗ ਸੌ ਸਹਾਇਤਾ ਟਰੱਕਾਂ ਨੂੰ ਲੁੱਟੇ ਜਾਣ ਦੀ ਖਬਰ ਦੇ ਉੱਤੇ ਆਪਣੀ ਟਿੱਪਣੀ ਕੀਤੀ ਹੈ। ਉਹਨਾਂ ਕਿਹਾ ਕਿ ਆਪਣੀ ਕਿਸਮ ਦੀ ਸਭ ਤੋਂ ਭੈੜੀਆਂ ਘਟਨਾਵਾਂ ਵਿੱਚੋਂ ਇੱਕ ਹੈ। U N R W A ਅਤੇ ਵਰਲਡ ਫੂਡ ਪ੍ਰੋਗਰਾਮ ਲਈ ਕ੍ਰੇਮ ਸ਼ਲੋਮ ਕ੍ਰਾਸਿੰਗ ਤੋਂ ਗਾਜ਼ਾ ਵਿੱਚ ਭੋਜਨ ਸਪਲਾਈ ਕਰਨ ਵਾਲੇ ਇੱਕ ਸੌ ਨੌਂ ਟਰੱਕਾਂ ਵਿੱਚੋਂ ਸਤਾਨਵੇਂ ਟਰੱਕ ਲੁੱਟ ਲਏ ਗਏ ਸਨ ਜਾਂ ਗੁੰਮ ਹੋ ਗਏ। U N R W A ਨੇ ਸੋਮਵਾਰ ਨੂੰ ਇੱਕ ਬਿਆਨ ਵਿੱਚ C N N, ਜਿਹੜਾ ਅਮਰੀਕਾ ਦਾ ਚੈਨਲ ਆ, ਉਹਨੂੰ ਦੱਸਿਆ। ਇਸ ਵਿੱਚ ਕਿਹਾ ਕਿ ਡਰਾਈਵਰਾਂ ਨੂੰ ਬੰਦੂਕ ਦੀ ਨੋਕ ਤੇ ਟਰੱਕਾਂ ਨੂੰ ਮਜਬੂਰਨ ਦੂਜੇ ਪਾਸੇ ਨੂੰ ਲਿਜਾਇਆ ਗਿਆ। ਕੁਝ ਸਹਾਇਤਾ ਕਰਮਚਾਰੀ ਵੀ ਜ਼ਖਮੀ ਹੋਏ ਤੇ ਜਿਹੜੇ ਟਰੱਕ ਸੀ, ਉਹਨਾਂ ਦਾ ਵੀ ਵੱਡੇ ਪੱਧਰ ਤੇ ਨੁਕਸਾਨ ਕੀਤਾ ਗਿਆ। U N R W A ਦੇ ਅਨੁਸਾਰ ਇਜ਼ਰਾਈਲੀ ਫੌਜ ਨੇ ਟਰੱਕਾਂ ਦੇ ਇਸ ਕਾਫਲੇ ਨੂੰ ਥੋੜੇ ਜਿਹੇ ਸਮੇਂ ਦੇ ਨੋਟਿਸ ਤੇ ਹੀ ਇੱਕ ਬਦਲਵੇਂ ਅਣਜਾਣ ਰਸਤੇ ਤੇ ਜਾਣ ਲਈ ਮਜਬੂਰ ਕੀਤਾ ਸੀ। ਸੰਯੁਕਤ ਰਾਸ਼ਟਰ ਏਜੰਸੀ ਨੇ ਲੁੱਟ ਦੇ ਦੋਸ਼ੀਆਂ ਦੀ ਪਛਾਣ ਨਹੀਂ ਕੀਤੀ, ਪਰ ਖਤਰਨਾਕ ਬਣਾਉਣ ਲਈ ਕਾਨੂੰਨ ਤੇ ਵਿਵਸਥਾ ਦੇ ਢਹਿ ਢੇਰੀ ਹੋਣ ਉੱਤੇ ਇਜ਼ਰਾਈਲੀਆਂ ਦੀ ਜਿਹੜੀ ਪਹੁੰਚ ਆ, ਉਹਨਾਂ ਦੇ ਅਧਿਕਾਰੀਆਂ ਦੀ ਜਿਹੜੀ ਫੌਜ ਦੀ ਪਹੁੰਚ ਆ, ਉਹਨੂੰ ਜ਼ਿੰਮੇਵਾਰ ਠਹਿਰਾਇਆ। ਇਸ ਵਿੱਚ ਕਿਹਾ ਗਿਆ ਹੈ ਕਿ ਗਾਜ਼ਾ ਨੂੰ ਸਹਾਇਤਾ ਪਹੁੰਚਾਉਣ ਵਿੱਚ ਸ਼ਾਮਲ ਚੁਣੌਤੀਆਂ ਹੋਰ ਵਧੇਰੇ ਤੌਰ ਤੇ ਔਖੀਆਂ ਹੋ ਗਈਆਂ ਹਨ। ਜਿਹੜੇ ਟਰੱਕ ਨੇ, ਉਹ ਅਕਸਰ ਹੀ ਵੱਖ-ਵੱਖ ਹੋਲਡਿੰਗ ਪੁਆਇੰਟਾਂ ਤੇ ਦੇਰੀ ਨਾਲ ਪਹੁੰਚਦੇ ਨੇ ਤੇ ਅਕਸਰ ਹੀ ਲੁੱਟੇ ਜਾਂਦੇ ਹਨ ਤੇ ਵਾਧੇ ਹਮਲਿਆਂ ਦੇ ਥੱਲੇ ਆਏ ਹੋਏ ਹਨ। U N R W A ਦੇ ਮੁਖੀ ਫਿਲਿਪਸ ਲਜ਼ਾਰੀਨੀ ਨੇ ਸੋਮਵਾਰ ਨੂੰ ਜਨੇਵਾ ਵਿੱਚ ਇੱਕ ਪ੍ਰੈਸ ਕਾਨਫਰੰਸ ਨੂੰ ਦੱਸਿਆ ਕਿ ਅਸੀਂ ਸਿਵਲ ਆਰਡਰ ਦੇ ਟੁੱਟਣ ਬਾਰੇ ਲੰਮੇ ਸਮੇਂ ਤੋਂ ਘੱਟੋ-ਘੱਟ ਚਾਰ ਜਾਂ ਪੰਜ ਮਹੀਨੇ ਪਹਿਲਾਂ ਤੋਂ ਚੇਤਾਵਨੀਆਂ ਦੇ ਰਹੇ ਹਾਂ।
ਜਦੋਂ ਤੱਕ ਸਾਡੇ ਕੋਲ ਸਮਰੱਥਾ ਸੀ ਉੱਥੇ ਕਿ ਸਥਾਨਕ ਲੋਕ ਉਹਦੀ ਜਿਹੜੀ ਆ ਉਹ ਦੇਖ ਰੇਖ ਕਰਦੇ ਸੀ, ਸੋ ਲੋਕ ਕਾਫਲਿਆਂ ਨੂੰ ਐਸਕਾਰਟ ਕਰ ਰਹੇ ਸੀ। ਹੁਣ ਇਹ ਪੂਰੀ ਤਰ੍ਹਾਂ ਖਤਮ ਹੋ ਗਿਆ ਹੈ। ਸੀ ਐਨ ਐਨ ਨੇ ਇਸ ਮਾਮਲੇ ਤੇ ਇਜ਼ਰਾਈਲੀ ਅਧਿਕਾਰੀਆਂ ਤੱਕ ਪਹੁੰਚ ਕੀਤੀ ਹੈ, ਪਰ ਅਜੇ ਤੱਕ ਕੋਈ ਜਵਾਬ ਜਿਹੜਾ ਉਹ ਨਹੀਂ ਆਇਆ। ਅਮਰੀਕਾ ਦੇ ਸਟੇਟ ਡਿਪਾਰਟਮੈਂਟ ਦੇ ਇੱਕ ਬੁਲਾਰੇ ਨੇ ਇਸ ਲੁੱਟ ਨੂੰ ਘਿਨਾਉਣੀ ਕਿਹਾ ਹੈ ਤੇ ਇਹਨੂੰ ਗਾਜ਼ਾ ਵਿੱਚ ਸੁਰੱਖਿਆ ਦੇ ਸਮੁੱਚੀ ਖਰਾਬੀ ਲਈ ਜ਼ਿੰਮੇਵਾਰ ਠਹਿਰਾਇਆ। ਇਸ ਲਈ ਉਸਨੇ ਕਿਹਾ ਕਿ Israel defence forces I D F ਅੰਸ਼ਕ ਤੌਰ ਤੇ ਇਸ ਕੰਮ ਲਈ ਜ਼ਿੰਮੇਵਾਰ ਹੈ। ਅਗਲੀ ਖਬਰ ਪਾਕਿਸਤਾਨ ਤੋਂ ਲੈ ਰਹੇ ਹਾਂ ਜੀ। ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਦੀ ਪਾਰਟੀ ਪੀਟੀਆਈ ਦੇ ਵਰਕਰ ਦੇਸ਼ ਭਰ ਵਿੱਚ ਵਿਰੋਧ ਦੇ ਹਿੱਸੇ ਵਜੋਂ ਐਤਵਾਰ ਨੂੰ ਰਾਜਧਾਨੀ ਇਸਲਾਮਾਬਾਦ ਵੱਲ ਨੂੰ ਮਾਰਚ ਕਰ ਰਹੇ ਹਨ। ਪੀਟੀਆਈ ਵਰਕਰ ਇਮਰਾਨ ਖਾਨ ਦੀ ਪਤਨੀ ਬੁਸ਼ਰਾ ਬੀਬੀ ਅਤੇ ਖੈਬਰ ਪਖਤੂਨਖਵਾ ਦੇ ਮੁੱਖ ਮੰਤਰੀ ਅਲੀ ਅਮੀਨ ਗੰਡਾਪੁਰ ਦੇ ਨਾਲ ਇਸਲਾਮਾਬਾਦ ਵੱਲ ਵਧੇ ਹਨ। ਪੀਟੀਆਈ ਦੇ ਪ੍ਰਦਰਸ਼ਨ ਤੋਂ ਪਹਿਲਾਂ ਹੀ ਇਸਲਾਮਾਬਾਦ ਪੁਲਿਸ ਨੇ ਇੱਕ ਬਿਆਨ ਵਿੱਚ ਕਿਹਾ ਸੀ ਕਿ ਰਾਜਧਾਨੀ ਵਿੱਚ ਧਾਰਾ ਇੱਕ ਸੌ ਚੁਤਾਲੀ ਲਾਗੂ ਹੈ ਤੇ ਕਾਨੂੰਨ ਦੀ ਉਲੰਘਣਾ ਕਰਨ ਵਾਲਿਆਂ ਨਾਲ ਸਖਤੀ ਨਾਲ ਨਜਿੱਠਿਆ ਜਾਏਗਾ। ਇਸਲਾਮਾਬਾਦ ਦੀਆਂ ਕਈ ਸੜਕਾਂ ਤੇ ਪੀਟੀਆਈ ਵਰਕਰਾਂ ਅਤੇ ਪੁਲਿਸ ਵਿਚਾਲੇ ਝੜਪਾਂ ਦੀਆਂ ਖਬਰਾਂ ਵੀ ਆ ਰਹੀਆਂ ਹਨ। ਪੁਲਿਸ ਨੇ ਦਾਅਵਾ ਕੀਤਾ ਹੈ ਕਿ ਪ੍ਰਦਰਸ਼ਨਕਾਰੀ ਪੁਲਿਸ ਤੇ ਲਗਾਤਾਰ ਪਥਰਾਅ ਵੀ ਕਰ ਰਹੇ ਹਨ। ਪੁਲਿਸ ਨੇ ਵੱਖ-ਵੱਖ ਥਾਵਾਂ ਤੋਂ ਪੀਟੀਆਈ ਦੇ ਕਈ ਵਰਕਰਾਂ ਨੂੰ ਹਿਰਾਸਤ ਵਿੱਚ ਲਿਆ ਹੈ। ਪੁਲਿਸ ਨੇ ਇਸਲਾਮਾਬਾਦ ਅਤੇ ਰਾਵਲਪਿੰਡੀ ਤੋਂ ਕੁੱਲ ਤਿੰਨ ਸੌ ਅੱਸੀ ਦੇ ਕਰੀਬ ਵਰਕਰਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਹੈ। ਪੱਛਮੀ ਉੱਤਰ ਪ੍ਰਦੇਸ਼, ਭਾਰਤ ਤੋਂ ਖਬਰ ਲੈ ਰਹੇ ਜੀ। ਪੱਛਮੀ ਉੱਤਰ ਪ੍ਰਦੇਸ਼ ਦੇ ਸੰਭਲ ਜ਼ਿਲ੍ਹੇ ਵਿੱਚ ਐਤਵਾਰ ਸਵੇਰੇ ਸ਼ਾਹੀ ਜਾਮਾ ਮਸਜਿਦ ਦੇ ਸਰਵੇਖਣ ਦੁਆਰ ਦੌਰਾਨ ਇੱਕ ਹਿੰਸਾ ਹੋਈ, ਜਿਹਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ। ਗੁੱਸੇ ਵਿੱਚ ਆਈ ਭੀੜ ਨੇ ਕਈ ਜਵਾਨਾਂ ਕਈ ਗੱਡੀਆਂ ਨੂੰ ਅੱਗ ਲਾ ਦਿੱਤੀ। ਪੁਲਿਸ ਨੇ ਭੀੜ ਨੂੰ ਕਾਬੂ ਕਰਨ ਲਈ ਅੱਥਰੂ ਗੈਸ ਦੇ ਗੋਲੇ ਛੱਡੇ ਤੇ ਲਾਠੀਚਾਰਜ ਵੀ ਕੀਤਾ। ਮੁਰਾਦਾਬਾਦ ਦੇ ਡਿਵੀਜ਼ਨਲ ਕਮਿਸ਼ਨਰ ਅੰਜਨੇਨ ਕੁਮਾਰ ਸਿੰਘ ਨੇ ਤਿੰਨ ਲੋਕਾਂ ਦੀ ਮੌਤ ਦੀ ਪੁਸ਼ਟੀ ਕੀਤੀ ਹੈ। ਮੁਰਾਦਾਬਾਦ ਦੇ ਡਿਵੀਜ਼ਨਲ ਕਮਿਸ਼ਨਰ ਕੁਮਾਰ ਨੇ ਕਿਹਾ ਹੈ ਕਿ ਜਦੋਂ ਟੀਮ ਗਿਆਰਾਂ ਵਜੇ ਸਰਵੇ ਪੂਰਾ ਕਰਨ ਤੋਂ ਬਾਅਦ ਰਵਾਨਾ ਹੋਈ ਤਾਂ ਇੱਕ ਗਰੁੱਪ ਨੇ ਤਿੰਨ ਪਾਸਿਆਂ ਤੋਂ ਪਥਰਾਅ ਕੀਤਾ, ਜਿਸ ਤੋਂ ਬਾਅਦ ਪੁਲਿਸ ਨੇ ਵੀ ਤਾਕਤ ਦੀ ਵਰਤੋਂ ਕੀਤੀ ਤਾਂ ਜੋ ਸਰਵੇ ਟੀਮ ਨੂੰ ਸੁਰੱਖਿਅਤ ਬਾਹਰ ਕੱਢਿਆ ਜਾ ਸਕੇ। ਉਹਨਾਂ ਦੱਸਿਆ ਕਿ ਇਸ ਦੌਰਾਨ ਤਿੰਨ ਪਾਸਿਆਂ ਤੋਂ ਧੜੇ ਆਹਮੋ ਸਾਹਮਣੇ ਹੋ ਗਏ ਅਤੇ ਇਸ ਦੌਰਾਨ ਗੋਲੀਆਂ ਚਲਾਈਆਂ ਗਈਆਂ, ਜਿਸ ਵਿੱਚ ਪੁਲਿਸ ਸੁਪਰਡੈਂਟ ਦੇ ਪੀ ਆਰ ਓ ਦੀ ਲੱਤ ਵਿੱਚ ਗੋਲੀ ਲੱਗ ਗਈ, ਡਿਪਟੀ ਕਲੈਕਟਰ ਦੀ ਲੱਤ ਵੀ ਟੁੱਟ ਗਈ ਤੇ ਪੰਦਰਾਂ ਵੀਹ ਸਿਪਾਹੀ ਜ਼ਖਮੀ ਹੋਏ। ਡਿਵੀਜ਼ਨਲ ਕਮਿਸ਼ਨਰ ਨੇ ਦੱਸਿਆ ਹੈ ਕਿ ਇਸ ਗੋਲਾਬਾਰੀ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ ਹੈ, ਜਿਨ੍ਹਾਂ ਦੇ ਨਾਂ ਨਾਈਮ, ਬਿਲਾਲ ਅਤੇ ਨੁਮਾਨ ਹਨ। ਉਹਨਾਂ ਦੱਸਿਆ ਕਿ ਤਿੰਨਾਂ ਲਾਸ਼ਾਂ ਦੇ ਪੋਸਟਮਾਰਟਮ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਹਨ ਅਤੇ ਫਿਲਹਾਲ ਸਥਿਤੀ ਕਾਬੂ ਹੇਠ ਹੈ। ਸੰਭਲ ਦੇ ਐਸਪੀ ਕ੍ਰਿਸ਼ਨ ਕੁਮਾਰ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਹੈ ਕਿ ਭੀੜ ਵੱਲੋਂ ਪਹਿਲਾਂ ਗੋਲਾਬਾਰੀ ਕੀਤੀ ਗਈ, ਜਿਹਦੇ ਜਵਾਬ ਵਿੱਚ ਪੁਲਿਸ ਨੇ ਵੀ ਗੋਲੀ ਚਲਾ ਦਿੱਤੀ।
ਕੈਲਾ ਦੇਵੀ ਮੰਦਿਰ ਦੇ ਮਹੰਤ ਰਿਸ਼ੀ ਰਾਜ ਗਿਰੀ ਮਹਾਰਾਜ ਨੇ ਦਾਅਵਾ ਕੀਤਾ ਸੀ ਕਿ ਸੰਭਲ ਦੀ ਸ਼ਾਹੀ ਮਸਜਿਦ ਜਿਹੜੀ ਹੈ ਉਹ ਹਰੀਹਰ ਮੰਦਿਰ ਹੈ। ਮਹੰਤ ਰਿਸ਼ੀ ਰਾਜ ਗਿਰੀ ਮਹਾਰਾਜ ਨੇ ਉੱਨੀ ਨਵੰਬਰ ਨੂੰ ਸਿਵਲ ਕੋਰਟ ਵਿੱਚ ਪਟੀਸ਼ਨ ਦਾਇਰ ਕਰਕੇ ਸਰਵੇਖਣ ਦੀ ਮੰਗ ਕੀਤੀ ਸੀ। ਸੰਭਲ ਦੀ ਇਤਿਹਾਸਕ ਜਾਮਾ ਮਸਜਿਦ ਕਿਸੇ ਸਮੇਂ ਕਿਸ ਸਮੇਂ ਬਣਾਈ ਗਈ ਸੀ, ਇਸ ਬਾਰੇ ਕੋਈ ਪੱਕਾ ਪਤਾ ਨਹੀਂ, ਇਹਦੇ ਬਾਰੇ ਵੀ ਵਿਵਾਦ ਹੈ। ਪਰ ਹਿੰਦੂ ਪੱਖ ਨੇ ਅਦਾਲਤ ਵਿੱਚ ਦਾਅਵਾ ਕੀਤਾ ਹੈ ਕਿ ਇਹ ਇੱਕ ਹਿੰਦੂ ਮੰਦਿਰ ਹੁੰਦਾ ਸੀ ਤੇ ਉਸ ਥਾਂ ਤੇ ਹੀ ਮੁਗਲ ਸ਼ਾਸਕ ਬਾਬਰ ਦੇ ਹੁਕਮਾਂ ਦੇ ਤਹਿਤ ਇਹ ਮਸਜਿਦ ਬਣਾਈ ਗਈ ਸੀ। ਹਾਲਾਂਕਿ ਮੌਲਾਨਾ ਮੋਈਦ, ਜਿਨ੍ਹਾਂ ਨੇ ਸੰਭਲ ਦੇ ਇਤਿਹਾਸ ਦੇ ਉੱਤੇ ਇੱਕ ਕਿਤਾਬ ਤਰੀਖੇ ਸੰਭਲ ਲਿਖੀ ਹੋਈ ਹੈ, ਉਹਨਾਂ ਦਾ ਕਹਿਣਾ ਹੈ ਕਿ ਬਾਬਰ ਨੇ ਇਸ ਮਸਜਿਦ ਦੀ ਮੁਰੰਮਤ ਜ਼ਰੂਰ ਕਰਾਈ ਸੀ, ਇਸ ਲਈ ਇਹ ਸੱਚ ਨਹੀਂ ਕਿ ਬਾਬਰ ਨੇ ਇਹ ਮਸਜਿਦ ਬਣਾਈ ਸੀ। ਮੌਲਾਨਾ ਮੋਈਦ ਕਹਿੰਦੇ ਹਨ ਕਿ ਇਹ ਇੱਕ ਇਤਿਹਾਸਕ ਤੱਥ ਹੈ ਕਿ ਬਾਬਰ ਨੇ ਲੋਧੀ ਸ਼ਾਸਕਾਂ ਨੂੰ ਹਰਾਉਣ ਤੋਂ ਬਾਅਦ ਪੰਦਰਾਂ ਸੌ ਛੱਬੀ ਵਿੱਚ ਸੰਭਲ ਦਾ ਦੌਰਾ ਕੀਤਾ ਸੀ, ਪਰ ਬਾਬਰ ਨੇ ਜਾਮਾ ਮਸਜਿਦ ਨਹੀਂ ਸੀ ਬਣਾਈ। ਮੌਲਾਨਾ ਮੋਇਦ ਦੇ ਅਨੁਸਾਰ ਇਹ ਬਹੁਤ ਸੰਭਵ ਹੈ ਕਿ ਇਹ ਮਸਜਿਦ ਤੁਗਲਕ ਕਾਲ ਦੇ ਦੌਰਾਨ ਬਣਾਈ ਗਈ ਹੋਵੇ। ਇਸ ਦੀ ਉਸਾਰੀ ਸ਼ੈਲੀ ਵੀ ਮੁਗਲ ਕਾਲ ਨਾਲ ਮੇਲ ਨਹੀਂ ਖਾਂਦੀ। ਇਹ ਮਸਜਿਦ ਵਰਤਮਾਨ ਵਿੱਚ ਭਾਰਤੀ ਪੁਰਾਤੱਤਵ ਸਰਵੇਖਣ ਦੀ ਨਿਗਰਾਨੀ ਹੇਠ ਹੈ ਅਤੇ ਇੱਕ ਸੁਰੱਖਿਅਤ ਇਮਾਰਤ ਹੈ। ਇਹ ਪਹਿਲੀ ਵਾਰ ਨਹੀਂ ਹੈ ਜਦੋਂ ਇਸ ਜਾਮਾ ਮਸਜਿਦ ਨੂੰ ਲੈ ਕੇ ਵਿਵਾਦ ਹੋਇਆ। ਹਿੰਦੂ ਸੰਗਠਨਾਂ ਵੱਲੋਂ ਇਸ ਨੂੰ ਮੰਦਰ ਹੋਣ ਦਾ ਦਾਅਵਾ ਕੀਤਾ ਜਾ ਰਿਹਾ ਹੈ ਅਤੇ ਸ਼ਿਵਰਾਤਰੀ ਦੌਰਾਨ ਇੱਥੇ ਬਣੇ ਖੂਹ ਦੇ ਨੇੜੇ ਪੂਜਾ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ ਹੈ। ਹਾਲਾਂਕਿ ਮੁਸਲਿਮ ਪੱਖ ਦਾ ਦਾਅਵਾ ਹੈ ਕਿ ਪਿਛਲੇ ਦਹਾਕਿਆਂ ਵਿੱਚ ਇਹ ਪਹਿਲੀ ਵਾਰ ਹੈ ਕਿ ਜਦੋਂ ਮਸਜਿਦ ਨੂੰ ਲੈ ਕੇ ਅਦਾਲਤ ਵਿੱਚ ਕੇਸ ਦਾਇਰ ਕੀਤਾ ਗਿਆ ਹੈ। ਉੱਤਰ ਪ੍ਰਦੇਸ਼ ਦੇ ਉਪ ਮੁੱਖ ਮੰਤਰੀ ਕੇਸ਼ਵ ਪ੍ਰਸਾਦ ਮੌਰੀਆ ਨੇ ਸੰਭਲ ਮਾਮਲੇ ਤੇ ਕਿਹਾ ਹੈ ਕਿ ਜੋ ਵੀ ਅਦਾਲਤ ਦੇ ਹੁਕਮਾਂ ਨੂੰ ਲਾਗੂ ਕਰਨ 'ਚ ਅੜਿੱਕਾ ਪਾਉਂਦਾ ਹੈ, ਕਾਨੂੰਨ ਉਸ ਵਿਰੁੱਧ ਕਾਰਵਾਈ ਕਰੇਗਾ। ਭਾਰਤੀ ਜਨਤਾ ਪਾਰਟੀ ਦੇ ਬੁਲਾਰੇ ਰਕੇਸ਼ ਤ੍ਰਿਪਾਠੀ ਨੇ ਇੱਕ ਵੀਡੀਓ ਜਾਰੀ ਕਰਕੇ ਕਿਹਾ ਹੈ ਕਿ ਕੋਰਟ ਕਮਿਸ਼ਨਰ ਦੀ ਟੀਮ ਸਰਵੇਖਣ ਕਰਨ ਲਈ ਸੰਭਲ ਪਹੁੰਚੀ ਸੀ। ਟੀਮ ਤੇ ਪੱਥਰ ਸੁੱਟਣਾ ਦਰਸਾਉਂਦਾ ਹੈ ਕਿ ਇਹਨਾਂ ਲੋਕਾਂ ਨੂੰ ਸੰਵਿਧਾਨ ਵਿੱਚ ਵਿਸ਼ਵਾਸ ਨਹੀਂ ਹੈ, ਦੇਸ਼ ਦੀ ਨਿਆਂਪਾਲਿਕਾ ਵਿੱਚ ਵਿਸ਼ਵਾਸ ਨਹੀਂ ਹੈ, ਕਾਨੂੰਨ ਤੇ ਵੀ ਵਿਸ਼ਵਾਸ ਨਹੀਂ ਹੈ। ਕਾਂਗਰਸ ਦੇ ਬੁਲਾਰੇ ਪਵਨ ਖੇੜਾ ਦੇ ਬਿਆਨ ਦੇ ਮੁਤਾਬਕ ਉਹਨਾਂ ਨੇ ਕਿਹਾ ਹੈ ਕਿ ਜਿਹੜਾ ਨਾਰਾ ਉੱਥੋਂ ਦੇ ਮੁੱਖ ਮੰਤਰੀ ਦੇ ਰਹੇ ਹਨ, ਬਟੇਂਗੇ ਤੋਂ ਕਟੇਂਗੇ ਵਾਲਾ, ਉਹਦਾ ਜਿਹੜੇ ਜੋਗੀ ਦੇ ਆਪਣਾ ਪ੍ਰਦੇਸ਼ ਆ ਉਹਦੇ ਵਿੱਚ ਕੋਈ ਵੀ ਸੇਫ ਨਹੀਂ ਆ। ਉਹਨਾਂ ਕਿਹਾ ਕਿ ਬਟੇਂਗੇ ਤੋਂ ਕਟੇਂਗੇ, ਇਕੱਠੇ रहेਂਗੇ ਤਾਂ ਸੇਫ रहेਂਗੇ। ਪਵਨ ਖੇੜਾ ਨੇ ਆਪਣੇ ਬਿਆਨ 'ਚ ਲਿਖਿਆ ਕਿ ਸੰਭਲ ਵਿੱਚ ਜਿਸ ਤਰ੍ਹਾਂ ਪ੍ਰਦਰਸ਼ਨਕਾਰੀਆਂ ਤੇ ਸਿੱਧੀ ਗੋਲਾਬਾਰੀ ਹੋਈ ਹੈ, ਵੀਡੀਓ ਸਾਹਮਣੇ ਆਏ ਹਨ, ਉਹ ਮੁੱਖ ਮੰਤਰੀ ਅਦਿੱਤਿਆਨਾਥ ਅਤੇ ਭਾਰਤੀ ਜਨਤਾ ਪਾਰਟੀ ਅਤੇ ਆਰਐਸਐਸ ਵਿਚਾਲੇ ਸੋਚੀ ਸਮਝੀ ਸਾਜ਼ਿਸ਼ ਦਾ ਨਤੀਜਾ ਹੈ। ਅਸੀਂ ਪੂਰੀ ਜ਼ਿੰਮੇਵਾਰੀ ਨਾਲ ਕਹਿੰਦੇ ਹਾਂ ਕਿ ਇੱਕ ਪਾਸੇ ਜੇ ਅਸੀਂ ਇਕੱਠੇ ਹਾਂ ਤਾਂ ਸੁਰੱਖਿਅਤ ਹਾਂ ਦਾ ਨਾਰਾ ਖੋਖਲਾ ਹੈ, ਦੂਜੇ ਪਾਸੇ ਧਰਮ ਨੂੰ ਢਾਲ ਬਣਾ ਕੇ ਲੋਕਾਂ ਦੀਆਂ ਜਾਨਾਂ ਲੈ ਕੇ ਇੱਕ ਫਿਰਕੇ ਤੇ ਦੂਜੇ ਭਾਈਚਾਰੇ ਵਿਚਕਾਰ ਕੰਧ ਖੜੀ ਕਰਨਾ ਇਹ ਕਿਹੋ ਜਿਹਾ ਵਰਤਾਰਾ ਹੈ? ਕੀ ਇਹ ਏਕਤਾ ਦਾ ਸੰਦੇਸ਼ ਹੈ?
ਅਖਿਲੇਸ਼ ਯਾਦਵ ਜਿਹੜੇ ਨੇ, ਉਹਨਾਂ ਦਾ ਵੀ ਇੱਕ ਜਿਹੜਾ ਉਹ ਬਿਆਨ ਆਇਆ। ਉਹਨਾਂ ਨੇ ਵੀ ਯੂਪੀ ਸਰਕਾਰ ਤੇ ਸਿੱਧਾ ਨਿਸ਼ਾਨਾ ਸਾਧਦੇ ਹੋਏ ਕਿਹਾ ਕਿ ਅਜਿਹਾ ਜਾਣਬੁੱਝ ਕੇ ਕੀਤਾ ਗਿਆ ਹੈ, ਕਿਉਂਕਿ ਉੱਥੇ ਇੱਕ ਸਰਵੇਖਣ ਤਾਂ ਪਹਿਲਾਂ ਹੀ ਹੋ ਚੁੱਕਾ ਸੀ। ਸਰਵੇ ਕਰਨ ਵਾਲੀ ਟੀਮ ਨੂੰ ਜਾਣਬੁੱਝ ਕੇ ਭੇਜਿਆ ਗਿਆ ਸੀ ਤਾਂ ਜੋ ਚੋਣਾਂ ਬਾਰੇ ਜਿਹੜੀ ਚਰਚਾ ਹੋ ਰਹੀ ਆ ਉਹ ਨਾ ਹੋਵੇ ਤੇ ਇਸ ਵਿੱਚ ਮਾਹੌਲ ਖਰਾਬ ਹੋ ਜਾਵੇ। ਇਹ ਸਰਕਾਰ ਵੱਲੋਂ ਜਾਣਬੁੱਝ ਕੇ ਕੀਤਾ ਗਿਆ ਹੈ। ਇਹ ਸਭ ਭਾਰਤੀ ਜਨਤਾ ਪਾਰਟੀ ਸਰਕਾਰ ਅਤੇ ਪ੍ਰਸ਼ਾਸਨ ਦੇ ਕੰਟਰੋਲ ਹੇਠ ਹੀ ਹੋਇਆ ਹੈ ਤਾਂ ਜੋ ਚੋਣਾਂ ਵਿੱਚ ਧਾਂਦਲੀ ਤੇ ਚੋਣਾਂ ਦੀ ਬੇਈਮਾਨੀ ਬਾਰੇ ਕੋਈ ਵੀ ਚਰਚਾ ਨਾ ਹੋ ਸਕੇ। ਯੂਪੀ ਦੇ ਸੰਭਲ 'ਚ ਸ਼ਾਹੀ ਜਾਮਾ ਮਸਜਿਦ ਦੇ ਪ੍ਰਸਰਪ ਦੇ ਸਰਵੇਖਣ ਦੌਰਾਨ ਹੋਈ ਹਿੰਸਾ ਤੇ ਭਾਰਤੀ ਜਨਤਾ ਪਾਰਟੀ ਸੰਸਦ ਮੈਂਬਰ ਕੰਗਣਾ ਰਣੌਤ ਅਤੇ ਕੇਂਦਰੀ ਮੰਤਰੀ ਗਿਰੀਰਾਜ ਸਿੰਘ ਦੇ ਵੀ ਬਿਆਨ ਆ ਗਏ ਹਨ। ਕੰਗਣਾ ਨੇ ਆਪਣੇ ਬਿਆਨ 'ਚ ਕਿਹਾ, ਜੇਕਰ ਅਸੀਂ ਏਕ ਹਾਂ ਤਾਂ ਨੇਕ ਹਾਂ, ਬਟੇਂਗੇ ਤਾਂ ਕਟੇਂਗੇ ਦੇ ਨਾਅਰਿਆਂ ਨੂੰ ਫਿਰ ਤੋਂ ਦੁਹਰਾਇਆ ਹੈ। ਕੰਗਣਾ ਨੇ ਕਿਹਾ ਹੈ ਕਿ ਕਿਸੇ ਤੋਂ ਲੁਕਿਆ ਹੋਇਆ ਨਹੀਂ ਹੈ ਕਿ ਸਾਡੇ ਦੇਸ਼ ਵਿੱਚ ਸਿਰਫ ਸੰਭਲ 'ਚ ਹੀ ਨਹੀਂ, ਕਈ ਇਲਾਕੇ ਇਹੋ ਜਿਹੇ ਨੇ ਜਿੱਥੇ ਹਿੰਦੂ ਖਾਸ ਕਰਕੇ ਸ਼ਾਮ ਦੇ ਸਮੇਂ ਤੋਂ ਬਾਅਦ ਆ ਜਾ ਹੀ ਨਹੀਂ ਸਕਦੇ। ਉਹਨਾਂ ਇਲਾਕਿਆਂ ਵਿੱਚ ਸ਼ਰੀਆ ਕਾਨੂੰਨ ਆਪਣੇ ਤਰੀਕੇ ਨਾਲ ਲਾਗੂ ਕਰਨ ਦੇ ਯਤਨ ਕੀਤੇ ਜਾ ਰਹੇ ਹਨ। ਸ਼ਰਨਾਰਥੀਆਂ ਨੂੰ ਜਾਅਲੀ ਆਧਾਰ ਕਾਰਡਾਂ ਨਾਲ ਲਿਆਂਦਾ ਜਾਂਦਾ ਹੈ ਅਤੇ ਵੋਟਰ ਆਈਡੀ ਬਣਾਈ ਜਾਂਦੀ ਹੈ। ਗਿਰੀਰਾਜ ਸਿੰਘ ਨੇ ਵੀ ਕਿਹਾ ਹੈ ਕਿ ਇਹ ਮਾਮਲਾ ਸੰਭਲ ਦੇ ਇੱਕ ਭਾਈਚਾਰੇ ਵੱਲੋਂ ਕੀਤਾ ਗਿਆ ਹੈ ਅਤੇ ਉਹ ਵੀ ਇੱਕ ਸਰਕਾਰੀ ਮਸ਼ੀਨਰੀ ਤੇ ਹਮਲਾ। ਸਰਕਾਰੀ ਮਸ਼ੀਨਰੀ ਤੇ ਹਮਲਾ ਨਹੀਂ ਹੈ, ਇਹ ਭਾਰਤ ਦੇ ਲੋਕਤੰਤਰ ਤੇ ਹੈ, ਇਹ ਭਾਰਤ ਦੇ ਕਾਨੂੰਨ ਤੇ ਹੈ, ਇਹ ਭਾਰਤ ਦੇ ਕਾਨੂੰਨ ਤੇ, ਜਿਸ ਭਾਰਤ ਦੇ ਕਾਨੂੰਨ ਤੇ ਉਹਨਾਂ ਨੂੰ ਭਰੋਸਾ ਹੀ ਨਹੀਂ। ਬਹੁਜਨ ਸਮਾਜ ਪਾਰਟੀ ਜਿਹੜੀ ਬਸਪਾ, ਉਹਦੀ ਸੁਪਰੀਮੋ ਮਾਇਆਵਤੀ ਦਾ ਵੀ ਐਤਵਾਰ ਨੂੰ ਸਵੇਰੇ ਇੱਕ ਬਿਆਨ ਇਸ ਮਾਮਲੇ ਤੇ ਆਇਆ। ਉਹਨਾਂ ਨੇ ਕਿਹਾ ਹੈ ਕਿ ਉਦੋਂ ਤੱਕ ਮੈਂ ਕੋਈ ਵੀ ਚੋਣ ਸਾਡੀ ਪਾਰਟੀ ਉਪ ਚੋਣ ਨਹੀਂ ਲੜੂਗੀ ਜਦੋਂ ਤੱਕ ਚੋਣ ਕਮਿਸ਼ਨ ਜਾਅਲੀ ਵੋਟਾਂ ਨੂੰ ਰੋਕਣ ਲਈ ਕੋਈ ਕਦਮ ਨਹੀਂ ਚੁੱਕਦਾ। ਯੂਪੀ ਜਿਮਨੀ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਮਾਇਆਵਤੀ ਨੇ ਐਤਵਾਰ ਨੂੰ ਕਿਹਾ, ਯੂਪੀ 'ਚ ਨੌ ਵਿਧਾਨ ਸਭਾ ਹਲਕਿਆਂ 'ਚ ਹੋਈਆਂ ਉਪ ਚੋਣਾਂ ਵਿੱਚ ਇਸ ਵਾਰ ਪਈਆਂ ਵੋਟਾਂ ਤੇ ਉਸ ਤੋਂ ਬਾਅਦ ਆਏ ਨਤੀਜਿਆਂ ਨੂੰ ਲੈ ਕੇ ਇਹ ਆਮ ਚਰਚਾ ਹੈ, ਇਹ ਮੈਂ ਨਹੀਂ ਕਹਿ ਰਹੀ। ਉਹਨਾਂ ਕਿਹਾ ਕਿ ਲੋਕਾਂ ਵਿੱਚ ਇਹ ਆਮ ਚਰਚਾ ਹੈ ਕਿ ਪਹਿਲਾਂ ਦੇਸ਼ ਵਿੱਚ ਸੱਤਾ ਦੀ ਦੁਰਵਰਤੋਂ ਕਰਕੇ ਬੈਲਟ ਪੇਪਰ ਰਾਹੀਂ ਚੋਣਾਂ ਜਿੱਤ ਲਈਆਂ ਜਾਂਦੀਆਂ ਸਨ ਤੇ ਜਾਅਲੀ ਵੋਟਾਂ ਪਾਈਆਂ ਜਾਂਦੀਆਂ ਸਨ ਅਤੇ ਹੁਣ ਇਹ ਕੰਮ ਈ ਵੀ ਐਮ ਰਾਹੀਂ ਕੀਤਾ ਜਾ ਰਿਹਾ ਹੈ, ਜੋ ਲੋਕਤੰਤਰ ਲਈ ਬਹੁਤ ਦੁਖਦਾਈ ਗੱਲ ਹੈ ਤੇ ਚਿੰਤਾ ਦਾ ਵਿਸ਼ਾ ਹੈ। ਹਰ ਸਾਡੇ ਵੱਲੋਂ ਇਸ ਸਾਰੇ ਘਟਨਾਕ੍ਰਮ ਤੇ ਟਿੱਪਣੀ ਟਿੱਪਣੀ ਸੰਭਲ ਵਾਲੀ ਤੇ ਇਹ ਹੈ ਕਿ ਹੈਰਾਨੀਜਨਕ ਤੇ ਦੁੱਖ ਦੀ ਗੱਲ ਤਾਂ ਇਹ ਹੈ ਕਿ ਇਹਨਾਂ ਮਾਮਲਿਆਂ ਤੇ ਨਾ ਤਾਂ ਕਿਸੇ ਪੋਲੀਟੀਕਲ ਪਾਰਟੀ ਦਾ ਸਪਸ਼ਟ ਸਟੈਂਡ ਹੈ ਤੇ ਨਾ ਹੀ ਭਾਰਤੀ ਨਿਆਂ ਪ੍ਰਣਾਲੀ ਸਹੀ ਦਿਸ਼ਾ ਵਾਲਾ ਕੋਈ ਫੈਸਲਾ ਸੁਣਾ ਸਕੀ ਹੈ। ਆਰ ਐਸ ਐਸ ਤੇ ਭਾਰਤੀ ਜਨਤਾ ਪਾਰਟੀ ਵਰਗੀਆਂ ਨੂੰ ਹਿੰਦੂਤਵੀ ਤਾਕਤਾਂ ਨੂੰ ਅਜਿਹੇ ਹੀ ਹਾਲਾਤ ਫਿੱਟ ਬੈਠਦੇ ਹਨ ਜਿਸ ਨਾਲ ਉਹ ਲਗਾਤਾਰ ਬਹੁ ਗਿਣਤੀ ਨੂੰ ਵਰਗਲਾ ਕੇ ਤਾਕਤ ਵਿੱਚ ਬੈਠੇ ਰਹਿ ਸਕਦੇ ਹਨ। ਸੋਚਣ ਤੇ ਵਿਚਾਰਨ ਵਾਲੀ ਗੱਲ ਇਹ ਹੈ ਕਿ ਮਸਜਿਦ, ਗਿਰਜੇ, ਚਰਚ ਢਾਹ ਕੇ ਉਸਾਰੇ ਗਏ ਮੰਦਰ ਕੀ ਪੂਜਾ ਦੇ ਸਥਾਨ ਅਖਵਾ ਸਕਦੇ ਹਨ?
ਇਸ ਸਬੰਧ ਵਿੱਚ ਨਾ ਸਿਰਫ ਹਿੰਦੂ ਵਿਦਵਾਨਾਂ ਨੂੰ ਅੱਗੇ ਆਉਣ ਦੀ ਲੋੜ ਹੈ, ਸਗੋਂ ਹਿੰਦੂ ਧਰਮ ਦੀਆਂ ਸੰਸਥਾਵਾਂ ਤੇ ਹਿੰਦੂ ਧਰਮ ਗੁਰੂਆਂ ਨੂੰ ਵੀ ਸਾਹਮਣੇ ਆ ਕੇ ਕਹਿਣਾ ਚਾਹੀਦਾ ਹੈ ਕਿ ਧਰਮ ਦਾ ਇਹ ਉਪਦੇਸ਼ ਹਰਗਿਜ਼ ਨਹੀਂ ਹੋ ਸਕਦਾ। ਅਗਰ ਇਹ ਮੰਨ ਵੀ ਲਿਆ ਜਾਵੇ ਕਿ ਭਾਰਤ ਵਿੱਚ ਬਣੀਆਂ ਤਮਾਮ ਮਸੀਤਾਂ ਮੁਗਲ ਮੁਗਲ ਹਾਕਮਾਂ ਵੱਲੋਂ ਮੰਦਰ ਢਹਿ ਢੇਰੀ ਕਰਕੇ ਬਣਾਈਆਂ ਗਈਆਂ ਸਨ, ਤਾਂ ਵੀ ਅੱਜ ਦੀ ਲੋਕਤੰਤਰੀ ਪ੍ਰਣਾਲੀ ਵਿੱਚ ਕੋਈ ਕਾਨੂੰਨ, ਘੱਟੋ ਘੱਟ ਅਖਲਾਕੀ ਕਾਨੂੰਨ ਅਤੇ ਸਮਾਜਿਕ ਨਿਆਂ ਇਸ ਦੀ ਇਜਾਜ਼ਤ ਨਹੀਂ ਦਿੰਦਾ। ਰਜਵਾੜਾਸ਼ਾਹੀ, ਡਿਕਟੇਟਰਸ਼ਿਪ ਜਿਹਨੂੰ ਤਾਨਾਸ਼ਾਹੀ ਹੈ, ਅਤੇ ਲੋਕਤੰਤਰ ਦੇ ਮੂਲ ਵਿੱਚ ਇਹੋ ਹੀ ਤਾਂ ਇੱਕੋ ਇੱਕ ਫਰਕ ਹੈ। ਜੇਕਰ ਸਾਡੇ ਭਾਰਤ ਦੇ ਚਰਚ, ਗਿਰਜੇ, ਮੱਠ, ਗੁਰਦੁਆਰੇ ਸਾਰੇ ਦੇ ਸਾਰੇ ਢਾਹ ਕੇ ਮਲੀਆ ਮੇਟ ਕਰ ਦਿੱਤੇ ਜਾਣ, ਤਾਂ ਕੀ ਹਿੰਦੁਸਤਾਨ ਵਿੱਚੋਂ ਮੁਸਲਮਾਨਾਂ ਸਮੇਤ ਬਾਕੀ ਸਾਰੇ ਘੱਟ ਗਿਣਤੀਆਂ ਨੂੰ, ਸਾਰੇ ਧਰਮਾਂ ਨੂੰ ਜੜੋਂ ਉਖਾੜ ਕੇ ਖਤਮ ਕੀਤਾ ਜਾ ਸਕਦਾ ਹੈ? ਹਰਗਿਜ਼ ਨਹੀਂ। ਮਨੁੱਖਾਂ ਨੂੰ ਮਾਰ ਕੇ ਇਹਨਾਂ ਦੇ ਸਿਰਜਣਹਾਰੇ ਪ੍ਰਮਾਤਮਾ ਭਗਵਾਨ ਰਾਮ, ਕ੍ਰਿਸ਼ਨ, ਅੱਲਾ, ਮੌਲਾ ਦੀ ਖੁਸ਼ੀ ਪ੍ਰਾਪਤ ਨਹੀਂ ਕੀਤੀ ਜਾ ਸਕਦੀ ਹੈ। ਕੀ ਅਜਿਹੇ ਕਿਸੇ ਵੀ ਧਾਰਮਿਕ ਸਥਾਨ ਤੇ ਹੁੰਦੇ ਪੂਜਾ ਪਾਠ ਦੇ ਕੰਮ ਨੂੰ ਧਰਮ ਵੀ ਕਿਹਾ ਜਾ ਸਕਦਾ ਹੈ? ਅਜਿਹੀ ਸੋਚ ਨਾਲ ਨਾ ਤਾਂ ਪਰਮੇਸ਼ਰ ਤੇ ਨਾ ਹੀ ਜਹਾਨ ਨੂੰ ਖੁਸ਼ ਕੀਤਾ ਜਾ ਸਕਦਾ ਹੈ। ਅੱਜ ਦੇ ਗਲੋਬਲ ਵਿਲੇਜ ਵਾਲੇ ਸੰਸਾਰ ਵਿੱਚ ਬਾਕੀ ਦੀ ਸਾਰੀ ਦੁਨੀਆ ਸਾਡੇ ਦਮ ਭਰੇ ਕਿਰਦਾਰ ਤੇ ਟਿਕਟਿਕੀ ਲਗਾ ਕੇ ਵੇਖ ਰਹੀ ਹੈ। ਲੱਗਦਾ ਇਹ ਹੈ ਕਿ ਅਸੀਂ ਕੁਰਾਹੇ ਪੈ ਗਏ ਹਾਂ ਅਤੇ ਆਪਣੇ ਪੈਰਾਂ ਤੇ ਖੁਦ ਹੀ ਕੁਹਾੜੀ ਮਾਰ ਰਹੇ ਹਾਂ। ਅਖੰਡ ਭਾਰਤ ਦਾ ਸੁਪਨਾ ਖੁਦ ਹੀ ਬਰਬਾਦ ਕਰ ਰਹੇ ਹਾਂ। ਐਤਵਾਰ ਨੂੰ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਸੰਜੇ ਰਾਊਤ ਨੇ ਮਹਾਰਾਸ਼ਟਰ ਦੀ ਚੋਣਾਂ ਦੇ ਸਬੰਧ 'ਚ ਕਿਹਾ ਹੈ ਕਿ ਮਹਾਰਾਸ਼ਟਰ ਵਿੱਚ ਜੋ ਨਤੀਜੇ ਆਏ ਹਨ, ਉਹ ਬੜੇ ਹੀ ਹੈਰਾਨ ਕਰਨ ਵਾਲੇ ਹਨ। ਕਿਸੇ ਨੂੰ ਵੀ ਅਜਿਹੇ ਨਤੀਜਿਆਂ ਦੀ ਉਮੀਦ ਨਹੀਂ ਸੀ। ਉਹਨਾਂ ਕਿਹਾ ਕਿ ਕਿਸੇ ਤੋਂ ਕਿਸੇ ਤਰ੍ਹਾਂ ਦੀ ਕੋਈ ਲਹਿਰ ਵੀ ਨਹੀਂ ਸੀ। ਮਹਾਰਾਸ਼ਟਰ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਨੂੰ ਵੋਟਾਂ ਕਿਉਂ ਦੇਵੇਗਾ? ਉਹਨਾਂ ਵਿਰੁੱਧ ਪੂਰੀ ਮੁਹਿੰਮ ਚਲਾਈ ਗਈ ਸੀ। ਇੱਥੋਂ ਦੀ ਪੂਰੀ ਇੰਡਸਟਰੀ ਨੂੰ ਗੁਜਰਾਤ ਲਿਜਾਇਆ ਗਿਆ ਹੈ। ਮਹਾਰਾਸ਼ਟਰ ਵਿੱਚ ਕਿਸਾਨ ਖੁਦਕੁਸ਼ੀਆਂ ਕਰ ਰਹੇ ਹਨ। ਸੰਜੇ ਰਾਊਤ ਨੇ ਕਿਹਾ ਕਿ ਇਹਨਾਂ ਨਤੀਜਿਆਂ ਲਈ ਜੇਕਰ ਜ਼ਿੰਮੇਵਾਰ ਹੈ ਕੋਈ, ਤਾਂ ਉਹ ਜਸਟਿਸ ਚੰਦਰਚੂੜ ਹਨ। ਭਾਰਤ ਦੇ ਚੀਫ ਜਸਟਿਸ ਦੇ ਅਹੁਦੇ ਤੇ ਕਾਬਜ ਵਿਅਕਤੀ, ਜਿਸ ਨੇ ਸਮੇਂ ਦੇ ਅਨੁਸਾਰ ਆਪਣਾ ਫੈਸਲਾ ਨਹੀਂ ਦਿੱਤਾ ਤੇ ਉਹਨਾਂ ਲੋਕਾਂ ਨੂੰ ਡਿਸਕੁਆਲੀਫਾਈ ਨਹੀਂ ਕੀਤਾ ਜਿਹੜੇ ਪਾਰਟੀਆਂ ਬਦਲ ਰਹੇ ਸਨ। ਉਹਨਾਂ ਨੇ ਚਾਲੀ ਚਾਲੀ ਲੋਕਾਂ ਨੇ ਜਿਹੜਾ ਨੇ ਬੇਈਮਾਨੀ ਕੀਤੀ, ਉਹ ਇੱਕ ਜਿਸ ਪਾਰਟੀ ਤੋਂ ਚੁਣੇ ਗਏ ਸਨ, ਉਹ ਪਾਰਟੀ ਛੱਡ ਕੇ ਸੱਤਾ ਦੇ ਕਿਸੇ ਹੋਰ ਪਾਰਟੀ ਵਿੱਚ ਸ਼ਾਮਲ ਹੋ ਗਏ ਸਨ। ਸੰਵਿਧਾਨ ਦੀ ਰਾਖੀ ਕਰਨਾ ਤੁਹਾਡੀ ਜ਼ਿੰਮੇਵਾਰੀ ਹੈ। ਜੇਕਰ ਤੁਸੀਂ ਫੈਸਲਾ ਦਿੱਤਾ ਹੁੰਦਾ ਤਾਂ ਕਿਸੇ ਦੀ ਅਜਿਹਾ ਕਰਨ ਦੀ ਹਿੰਮਤ ਨਹੀਂ ਸੀ ਹੋਣੀ। ਉਹਨਾਂ ਨੇ ਕਿਹਾ ਕਿ ਅੱਜ ਵੀ ਤੁਸੀਂ ਉਹਨਾਂ ਖਿੜਕੀਆਂ ਤੇ ਦਰਵਾਜ਼ਿਆਂ ਨੂੰ ਖੁੱਲ੍ਹੇ ਰੱਖ ਕੇ ਸੇਵਾ ਮੁਕਤ ਹੋ ਗਏ ਹੋ। ਹੁਣ ਕੋਈ ਵੀ ਕਿਸੇ ਵੀ ਤਰੀਕੇ ਨਾਲ ਪਾਰਟੀ ਬਦਲ ਸਕਦਾ ਹੈ ਜਾਂ ਆਪਣੀ ਪਾਰਟੀ ਛੱਡ ਕੇ ਸਰਕਾਰ ਦੇ ਵਿੱਚ ਜਾ ਸਕਦਾ ਹੈ। ਇਤਿਹਾਸ ਚੰਦਰਚੂੜ ਸਾਹਿਬ ਨੂੰ ਕਦੇ ਵੀ ਮਾਫ ਨਹੀਂ ਕਰੂਗਾ, ਇਹ ਸੰਜੇ ਰਾਊਤ ਹੋਰਾਂ ਦਾ ਕਹਿਣਾ ਹੈ। ਮਹਾਰਾਸ਼ਟਰ ਦੇ ਕਰਾੜ ਵਿੱਚ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦੇ ਹੋਏ ਸ਼ਰਦ ਪਵਾਰ ਹੋਰਾਂ ਨੇ ਵੀ ਕੁਝ ਕਿਹਾ ਹੈ। ਉਹਨਾਂ ਨੇ ਕਿਹਾ ਹੈ ਕਿ ਮਹਾਰਾਸ਼ਟਰ ਵਿਧਾਨ ਸਭਾ ਚੋਣਾਂ ਦੇ ਨਤੀਜੇ ਸਾਡੀਆਂ ਉਮੀਦਾਂ ਦੇ ਮੁਤਾਬਕ ਨਹੀਂ ਰਹੇ। ਅਸੀਂ ਕਾਰਨਾਂ ਨੂੰ ਸਮਝਾਂਗੇ ਤੇ ਲੋਕਾਂ ਦੇ ਕੋਲ ਜਾਵਾਂਗੇ। ਸ਼ਰਦ ਪਵਾਰ ਨੇ ਕਿਹਾ ਕਿ ਇਹ ਲੋਕਾਂ ਦਾ ਫੈਸਲਾ ਹੈ। ਚੋਣਾਂ ਵਿੱਚ ਮਹਾਯੁਤੀ ਦੀ ਜਿੱਤ ਦਾ ਕਾਰਨ ਵੱਡੀ ਗਿਣਤੀ 'ਚ ਔਰਤਾਂ ਦੀ ਸ਼ਮੂਲੀਅਤ ਹੋ ਸਕਦੀ ਹੈ। ਮਹਾਰਾਸ਼ਟਰ ਦੇ ਸਾਬਕਾ ਮੁੱਖ ਮੰਤਰੀ ਨੇ ਕਿਹਾ ਕਿ ਲੋਕ ਸਭਾ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਅਸੀਂ ਜਿਹੜਾ ਐਮ ਵੀ ਏ ਜਿਹੜੀ ਪਾਰਟੀ ਹੈ, ਸਾਡਾ ਗਰੁੱਪ ਹੈ, ਉਹਦੇ ਵਿੱਚ ਵਧੇਰੇ ਆਤਮ ਵਿਸ਼ਵਾਸ ਸੀ। ਅਜਿਹਾ ਲੱਗਦਾ ਸੀ ਕਿ ਸਾਨੂੰ ਅਜੇ ਹੋਰ ਕੰਮ ਕਰਨ ਦੀ ਲੋੜ ਹੈ। ਸ਼ਰਦ ਪਵਾਰ ਨੇ ਕਿਹਾ ਕਿ ਉਹਨਾਂ ਨੂੰ ਇਹ ਮੰਨਣ 'ਚ ਕੋਈ ਝਿਜਕ ਨਹੀਂ ਹੈ ਕਿ ਮਹਾਰਾਸ਼ਟਰ ਚੋਣਾਂ ਵਿੱਚ ਅਜੀਤ ਪਵਾਰ ਨੂੰ ਜ਼ਿਆਦਾ ਸੀਟਾਂ ਮਿਲ ਗਈਆਂ ਹਨ, ਪਰ ਸਭ ਲੋਕ ਜਾਣਦੇ ਹਨ ਕਿ ਐਨ ਸੀ ਪੀ ਨੂੰ ਕਿਸ ਨੇ ਬਣਾਇਆ ਤੇ ਉਹਦਾ ਮੋਢੀ ਕੌਣ ਹੈ। ਕਿਹਾ ਜਾ ਰਿਹਾ ਹੈ ਕਿ ਐਤਕੀ ਜਿਹੜਾ ਵੂਮਨ ਫੈਕਟਰ ਹੈ, ਜਿਹੜਾ ਦੋ ਹਜ਼ਾਰ ਹਰ ਇੱਕ ਔਰਤ ਨੂੰ ਦੇਣ ਦਾ ਵਾਅਦਾ ਕੀਤਾ ਸ਼ਿੰਦੇ ਸਰਕਾਰ ਨੇ, ਉਹਦਾ ਕਰਕੇ ਵੂਮਨ ਵੋਟਾਂ ਬਹੁਤ ਜ਼ੋਰਦਾਰ ਢੰਗ ਨਾਲ ਭੁਗਤੀਆਂ ਤੇ ਉਹਦੇ ਕਰਕੇ ਜਿਹੜੀ ਮਹਾਰਾਸ਼ਟਰ 'ਚ ਹੈ ਉਥਲ ਪੁਥਲ ਹੋਈ ਆ। ਅਗਲੀ ਖਬਰ ਅਸੀਂ ਜਿਹੜੀ ਆ ਉਹ ਲੈਣੀ ਚਾਹੁੰਦੇ ਆ ਪ੍ਰਿਯੰਕਾ ਗਾਂਧੀ ਦੀ ਜਿੱਤ ਨੂੰ ਲੈ ਕੇ, ਕਿਉਂਕਿ ਸਾਊਥ ਵਾਲੇ ਪਾਸੇ ਜਦੋਂ ਭੀੜ ਬਣਦੀ ਆ ਨਹਿਰੂ ਪਰਿਵਾਰ ਤੇ, ਤੇ ਸਾਊਥ ਉਹਨਾਂ ਦਾ ਸਹਾਰਾ ਬਣਦਾ। ਸੋ ਇੰਦਰਾ ਗਾਂਧੀ ਤੋਂ ਲੈ ਕੇ ਸੋਨੀਆ ਗਾਂਧੀ ਅਤੇ ਰਾਹੁਲ ਗਾਂਧੀ ਨੇ ਆਪਣੇ ਔਖੇ ਸਿਆਸੀ ਸਮੇਂ ਵਿੱਚ ਦੱਖਣ ਭਾਰਤ ਵਿੱਚ ਆਂਧਰਾ ਪ੍ਰਦੇਸ਼, ਕਰਨਾਟਕ ਅਤੇ ਕੇਰਲਾ ਦਾ ਰੁਖ ਕੀਤਾ ਹੈ। ਜਦੋਂ ਵੀ ਕਦੀ ਇਹਨਾਂ ਨੇਤਾਵਾਂ ਨੇ ਦੱਖਣ ਦਾ ਰਾਹ ਫੜਿਆ, ਉਹ ਉਹਨਾਂ ਦੇ ਬਚਾਅ ਲਈ ਅੱਗੇ ਆਇਆ। ਪ੍ਰਿਯੰਕਾ ਗਾਂਧੀ ਨੇ ਕੇਰਲ ਦੀ ਵਾਇਨਾਡ ਸੀਟ ਤੋਂ ਰਿਕਾਰਡ ਫਰਕ ਨਾਲ ਜਿੱਤ ਦਰਜ ਕੀਤੀ ਹੈ। ਉਹਨਾਂ ਦੀ ਜਿੱਤ ਦੱਖਣੀ ਭਾਰਤ ਦੇ ਵੋਟਰਾਂ ਦੇ ਇੰਦਰਾ ਗਾਂਧੀ ਦੇ ਪਰਿਵਾਰ ਪ੍ਰਤੀ ਲਗਾਅ ਦਾ ਇੱਕ ਹੋਰ ਸਬੂਤ ਹੈ। ਇਸ ਤੋਂ ਪਹਿਲਾਂ ਇੰਦਰਾ ਗਾਂਧੀ ਨੇ ਕਰਨਾਟਕ ਦੇ ਚਿੱਕਮਗਲੂਰ ਵਿੱਚ ਉੱਨੀ ਸੌ ਅਠੱਤਰ 'ਚ ਅਤੇ ਆਂਧਰਾ ਪ੍ਰਦੇਸ਼ ਦੀ ਮੇਂਡਕ ਸੀਟ ਤੇ ਉੱਨੀ ਸੌ ਅੱਸੀ ਤੋਂ ਚੋਣ ਲੜੀ ਸੀ। ਉੱਨੀ ਸੌ ਨੜਿਨਵੇਂ ਵਿੱਚ ਸੋਨੀਆ ਗਾਂਧੀ ਨੇ ਕਰਨਾਟਕ ਦੇ ਬੇਲਾਰੀ ਲੋਕ ਸਭਾ ਹਲਕੇ ਤੋਂ ਚੋਣ ਲੜੀ ਸੀ ਤੇ ਜਿੱਤੀ ਸੀ। ਜਦੋਂ ਵੀਹ ਸੌ ਉੱਨੀ ਤੇ ਵੀਹ ਸੌ ਚੌਵੀ ਵਿੱਚ ਰਾਹੁਲ ਗਾਂਧੀ ਨੇ ਕੇਰਲ ਦੇ ਵਾਇਨਾਡ ਸੀਟ ਤੇ ਚੋਣ ਲੜੀ, ਤਾਂ ਇਸ ਤੋਂ ਇਲਾਵਾ ਕੇਰਲ ਦੇ ਲੋਕਾਂ ਦੇ ਦਿਲਾਂ ਵਿੱਚ ਇੰਦਰਾ ਗਾਂਧੀ ਲਈ ਇੱਕ ਵਿਸ਼ੇਸ਼ ਸਨਮਾਨ ਹੈ। ਉਹਨਾਂ ਲਈ ਇਹ ਇੱਕ ਪਰਿਵਾਰਕ ਰਿਸ਼ਤੇ ਵਾਂਗ ਹੈ। ਤੁਸੀਂ ਇਹਨੂੰ ਇੰਦਰਾ ਪ੍ਰਿਯੰਕਾ ਚੋਣ ਕਹਿ ਸਕਦੇ ਹੋ। ਇੰਦਰਾ ਪ੍ਰਿਯਦਰਸ਼ਨੀ ਗਾਂਧੀ, ਜੋ ਇੰਦਰਾ ਗਾਂਧੀ ਦਾ ਪੂਰਾ ਨਾਂ ਸੀ, ਇਹ ਨਾਮ ਹੁਣ ਇੰਦਰਾ ਪ੍ਰਿਯੰਕਾ ਗਾਂਧੀ ਵਿੱਚ ਤਬਦੀਲ ਹੋ ਗਿਆ ਲੱਗਦਾ ਹੈ। ਸੀਨੀਅਰ ਟਿੱਪਣੀਕਾਰ ਨੇ ਜੀ ਜੋਸਫ ਮਲ ਮਲਿਆਕਨ, ਉਹਨਾਂ ਦਾ ਕਹਿਣਾ ਹੈ ਕਿ ਕੇਰਲ ਹਮੇਸ਼ਾ ਇੰਦਰਾ ਗਾਂਧੀ ਦੇ ਪਰਿਵਾਰ ਵੱਲ ਆਕਰਸ਼ਿਤ ਰਿਹਾ ਹੈ। ਇੱਥੋਂ ਦੇ ਲੋਕਾਂ ਦਾ ਇਸ ਪਰਿਵਾਰ ਨਾਲ ਖਾਸ ਪਿਆਰ ਹੈ। ਤੁਹਾਨੂੰ ਇਹ ਵੀ ਨਹੀਂ ਭੁੱਲਣਾ ਚਾਹੀਦਾ ਕਿ ਇਸ ਪਰਿਵਾਰ ਦੀਆਂ ਜੜ੍ਹਾਂ ਦੱਖਣੀ ਭਾਰਤ ਵਿੱਚ ਕਿੰਨੀਆਂ ਡੂੰਘੀਆਂ ਹਨ। ਹੋਰ ਟਿੱਪਣੀਕਾਰ ਵੀ ਇਹਦੇ ਗੱਲ ਨਾਲ ਸਹਿਮਤ ਹਨ। ਕਾਂਗਰਸੀ ਨੇਤਾਵਾਂ ਨੇ ਵੀ ਇਸ ਮਸਲੇ ਤੇ ਆਪਣੀ ਸਹਿਮਤੀ ਪ੍ਰਗਟ ਕੀਤੀ ਹੈ। ਖੱਬੀਆਂ ਪਾਰਟੀਆਂ ਤੇ ਭਾਰਤੀ ਜਨਤਾ ਪਾਰਟੀ ਦੇ ਕੁਝ ਵਰਕਰਾਂ ਨੇ ਨੇ ਵੀ ਆਫ ਕੈਮਰਾ ਤੇ ਆਫ ਰਿਕਾਰਡ ਇਹ ਗੱਲ ਸਵੀਕਾਰ ਕੀਤੀ ਹੈ। ਸੰਸਦ ਦਾ ਸਰਦਰੁੱਤ ਇਜਲਾਸ, ਆਖਰੀ ਖਬਰ ਹੈ ਜੀ ਜਿਹੜੀ ਅਸੀਂ ਲੈ ਰਹੇ ਹਾਂ। ਸੰਸਦ ਦਾ ਸਰਦਰੁੱਤ ਇਜਲਾਸ ਭਲਕੇ ਸੋਮਵਾਰ ਤੋਂ ਸ਼ੁਰੂ ਹੋ ਰਿਹਾ ਹੈ, ਜਿਸ ਦੇ ਹੰਗਾਮਾ ਖੇਜ਼ ਰਹਿਣ ਦੇ ਪੂਰੇ ਆਸਾਰ ਹਨ। ਕੇਂਦਰੀ ਮੰਤਰੀ ਕਿਰਨ ਰਿਜੀਜੂ ਨੇ ਸਪਸ਼ਟ ਕੀਤਾ ਹੈ ਕਿ ਦੋਵਾਂ ਸਦਨਾਂ ਦੀਆਂ ਕੰਮਕਾਰ ਬਾਰੇ ਕਮੇਟੀਆਂ ਲੋਕ ਸਭਾ ਸਪੀਕਰ ਤੇ ਰਾਜ ਸਭਾ ਦੇ ਚੇਅਰਮੈਨ ਦੀ ਸਹਿਮਤੀ ਨਾਲ ਚਰਚਾ ਲਈ ਮਾਮਲਿਆਂ ਬਾਰੇ ਫੈਸਲੇ ਲੈਣਗੀਆਂ। ਸਰਦ ਰੁੱਤ ਇਜਲਾਸ ਪੱਚੀ ਨਵੰਬਰ ਤੋਂ ਵੀਹ ਦਸੰਬਰ ਤੱਕ ਜਾਰੀ ਰਹੇਗਾ ਤੇ ਸਰਕਾਰ ਵੱਲੋਂ ਸੋਲਾਂ ਬਿੱਲ ਪੇਸ਼ ਕੀਤੇ ਜਾਣ ਦੀ ਸੰਭਾਵਨਾ ਹੈ।
ਵਿਰੋਧੀ ਧਿਰ ਨੇ ਕੇਂਦਰ ਸਰਕਾਰ ਨੂੰ ਅਡਾਨੀ ਗਰੁੱਪ ਦੇ ਉੱਤੇ ਅਮਰੀਕੀ ਅਦਾਲਤ 'ਚ ਲੱਗੇ ਦੋਸ਼ਾਂ ਅਤੇ ਮਨੀਪੁਰ ਦੇ ਹਾਲਾਤ ਜਿਹੜੇ ਤਣਾਅਪੂਰਨ ਬਣੇ ਹੋਏ ਨੇ, ਉਹਨੂੰ ਲੈ ਕੇ ਦੋਵਾਂ ਸੰਸਦ ਦੇ ਸਦਨਾਂ ਵਿੱਚ ਚਰਚਾ ਕਰਾਉਣ ਲਈ ਪਹਿਲਾਂ ਹੀ ਕਿਹਾ ਹੋਇਆ ਹੈ। ਇਹਦੇ ਨਾਲ ਹੀ ਅੱਜ ਦਾ ਇਹ ਸਮਾਚਾਰ ਬੁਲੇਟਿਨ ਹੋਇਆ ਸਮਾਪਤ। ਤੁਹਾਡਾ ਸਭ ਦਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।